ਮਾਪੀ ਇਹ ਕਮਨਾਤਾਂ ਕਰਦੇ ਜਦੋਂ ਮੈਂ ਵੀ ਕਰ ਦਿੰਦੇ ਅਜਿੱਤਾ ਬਾਕੀ ਬਾਕੀ ਕਿੱਦਾਂ ਇਹੇ ਬਣਦਾ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ 1820 ਨੂੰ ਮੁੱਛਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਮੰਗ ਪੱਤਰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪ੍ਰੋਗ ਦੇ ਸੰਬੰਧ ਵਿੱਚ ਐਸ.ਡੀ.ਐਮ ਬਟਾਲੇ ਨੂੰ ਦਿੱਤਾ ਗਿਆ ਹੈ ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ ਇਤਿਹਾਸੀ ਸ਼ਹਿਰ ਹੈ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਦੇ ਸਮੇਂ ਆਏ ਸਨ ਜਿਹੜਾ ਵਿਆਹ ਪ੍ਰੋਗ 29 ਦੇ 30 ਤਰੀ ਇਥੇ ਕਈ ਨੌਜਵਾਨ ਬੱਚੇ ਹੁਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਜੀ ਇਹ ਲਾ ਕਰਕੇ ਕਈ ਸ਼ਰਾਬੀ ਵੀ ਕੇ ਬਹੁਤ ਜ਼ਿਆਦਾ ਹੁਲੜਬਾਜ਼ ਹੁਲੜਵਾਰੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾਰਨਾ ਵੀ ਕਰਦੇ ਆ ਕਿ ਬਾਜ਼ ਆ ਜੋ ਨਾ ਇੱਥੇ ਆਣ ਕੇ ਹੁਲੜਬਾਜ਼ੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ ਅਵਲ ਤੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ ਕਿਉਂਕਿ ਬੜਾ ਪਵਿੱਤਰ ਸ਼ਹਿਰ ਇਹ ਸ਼ਹਿਰ ਪਵਿੱਤਰ ਸ਼ਹਿਰ ਹੈ ਪਰ ਇਥੇ ਜਦੋਂ ਸਤਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਮੇਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ ਮੀਟ ਵਾਲੇ ਹਾਤੇ ਨੇ ਉਥੇ ਜਿਹੜੀਆਂ ਵਾ ਉਹਦੋਂ ਪਿਛਲੇ ਸਾਲ ਵੀ ਸਾਨੂੰ ਦਾਗ ਫੇਰਦੀ ਪੈ ਗਈ ਸੀ ਕਿਉਂਕਿ ਦਾਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ باوجود ਵੀ ਸ਼ਰਾਬ ਦੇ ਠੇਕੇ ਖੁੱਲੇ ਸਨ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਈ ਕਿ ਜਿਹੜੇ ਵੀ ਹੁਣ ਲੜਬਾਜ਼ ਬੱਚੇ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦੇ ਨੇ ਟਰੈਕਟਰ ਦੇ ਆਣ ਕੇ ਸ਼ੋਸ਼ਰਾਬਾ ਕਰਦੇ ਨੇ ਭਾਵੇਂ ਉਹ ਟਰੈਕਟਰ ਤੁਹਾਨੂੰ ਬੌਂਡ ਕਰਨੇ ਪੈ ਜਾਣ ਜ਼ਰੂਰ ਕਰਿਓ ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਜਾਣ ਜ਼ਰੂਰ ਕਰਿਓ ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਪਹਿਲ ਤੇ ਆਧਾਰ ਦੇ ਕੇ ਬੱਚਿਆਂ ਨੂੰ ਸਮਝਾ ਕੇ ਕਲੀਏਗੇ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਤ ਕਰੋ ਪਰ ਉਹ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਬਿਲਕੁਲ ਕੰਮਰ ਕਸੇ ਕੀਤੇ ਹਨ ਜੇਕਰ ਸਾਨੂੰ ਲੜਬਾਜ ਵਜ ਗਏ ਪਰ ਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਕਦੀ ਵੀ ਲਿਆਜ ਲਿਆਜ ਨਹੀਂ ਕਰਾਂਗੇ ਪਿਛਲੇ ਸਾਰੇ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪੈਗੇ ਡਾਂਗ ਵੀ ਫੇਰਨੀ ਪੈਗੀ ਪਰ ਜੇਕਰ ਐਰ ਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲੇ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਹੀਂ ਪੇਚਾ ਰਹੇ ਹਾਂ ਇਹ ਪਹਿਲ ਦੇ ਆਧਾਰ ਤੇ ਚੀਜ਼ਾਂ ਇਥੋਂ ਬੰਦ ਹੋਣੀਆਂ ਚਾਹੀਦੀਆਂ ਨੇ ਸ਼ਰਾਬ ਦੇ ਠੇਕੇ ਮੀਟ ਦੇ ਹਾਤੇ ਬੀੜੀ ਸਿਗਰ ਤਬਾਕੂ ਬਿਲਕੁਲ ਇਹ ਤੋਂ ਬੰਦ ਹੋਣੇ ਚਾਹੀਦੇ ਨੇ ਇਹ ਸਾਡੀ ਕੱਲੇ ਦੀ ਮੰਗ ਨਹੀਂ ਹੈ ਇਹ ਸਾਰੀ ਸੰਗਤ ਦੀ ਮੰਗ ਹੈ ਸਾਰੀ ਸੰਗਤ ਦੇ ਵੱਲੋਂ ਇਹ ਮੰਗ ਕਰਦੇ ਆ ਕਿ ਸੁਥਰਾ ਸੁਥਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੇ ਕੱਢਿਆ ਜਾਂਦਾ ਹੈ ਸਮਾਗਮ ਹੁੰਦੇ ਹਨ ਉਹ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਾਂਜੀ ਅੱਜ 올 ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਰਦਾਰਾਂ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮੰਗ ਪੱਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਜਦਤ ਕੰਮ ਕਰਾਂਗੇ ਉਹ ਉਹਨਾਂ ਨੇ ਇਹ ਹੀ ਲਿਖਿਆ ਕਿ ਅ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਅ ਦ ਇਥੇ ਹੋਣਾ ਹੈ ਕਾਫੀ ਲੱਖ ਲੱਖਾਂ ਚ ਘੱਟ ਹੁੰਦਾ ਲੋਕਾਂ ਦਾ ਤੇ ਉਸ ਦੌਰਾਨ ਕੋਈ ਬੋਲਰੋ ਵਾਜੇ ਕੋਈ ਸ਼ਰarati ਅ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ ਉਹਦਾ ਧਿਆਨ ਰੱਖਿਆ ਜਾਵੇ ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਉਹ ਬੰਦ ਹੋਣ ਚਾਹੀਦੇ ਤਾਂ ਅਸੀਂ ਜੋ ਵੀ ਨਿਯਮ ਅਨੁਸਾਰ ਦੇਖ ਲੈਣੇ ਤੇ ਉਹਦਾ ਜੋ ਚੋਣ ਅਧਿਕਾਰ ਇਹਨੂੰ ਲਿਖੇ ਭੇਜਣਾ ਪਿਆ ਤਾਂ ਉਹ ਲਿਖੇ ਭੇਜ ਦਿੰਨੇ ਤੇ ਅਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਅਹ ਸਾਰਿਆਂ ਨੂੰ ਅਹ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਸਮਾਗਮ 'ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ ਤੇ ਅਮਲ ਕਰਨਾ ਚਾਹੀਦਾ ਅਹ ਔਰ ਕੋਈ ਵੀ ਐਸੀ ਗੈਰ ਜ਼ਿੰਮੇਦਾਰانہ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਜਾਂ ਪ੍ਰੋਬਲਮ ਸਾਡੇ ਕਰਦੇ ਕਹੀ ਨਾ ਕਹਿਣਾ ਚਾਹੁੰਦਾ ਥੈਂਕ ਯੂ ਥੈਂਕ ਯੂ